ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਨਮਸਤੰ ਅਮਜਬੇ ਨਮਸਤਤ ਅਜਬੇ। ਹੇ ਅਜਬ ਸਰੂਪ ਪਰਮਾਤਮਾ, ਤੇਰਾ ਕੋਈ ਸਰੂਪ ਨਹੀਂ, ਤੇਰਾ ਕੋਈ ਮਜਹਬ ਨਹੀਂ। ਨਾ ਤੂੰ ਹਿੰਦੂ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਬੁੱਧ ਹੈ। ਪਰਮਾਤਮਾ ਕੇਵਲ ਇੱਕ ਪਰਮਾਤਮਾ ਹੀ। ਹੇ ਪਰਮਾਤਮਾ, ਤੇਰੀ ਕੋਈ ਜਾਤ ਵੀ ਨਹੀਂ, ਤੇਰਾ ਕੋਈ ਮਜਹਬ ਵੀ ਨਹੀਂ, ਤੇਰਾ ਕੋਈ ਇਲਾਕਾ ਵੀ ਨਹੀਂ। ਨਮਸਤੰ ਅਨਾਮੇ ਨਮਸਤੰ ਅਠਾਮੇ। ਤੈਨੂੰ ਕੋਈ ਨਹੀਂ ਕਹਿ ਸਕਦਾ ਪਰਮਾਤਮਾ ਤੂੰ ਚਾਈਨੀਜ਼ ਹੈ, ਤੂੰ ਅਮਰੀਕਨ ਹੈ, ਕੋਈ ਨਹੀਂ ਕਹਿ ਸਕਦਾ, ਕਿਉਂਕਿ ਤੇਰਾ ਆਪਣਾ ਸਰੂਪ ਨਹੀਂ, ਤੂੰ ਸਰਬ ਵਿਆਪਕ ਹੈ। ਨਦੀਆਂ ਦੇ ਨਾਮ ਨੇ ਆਪਣੋ ਆਪਣੇ ਇਲਾਕੇ ਨੇ, ਆਪਣੇ ਇਲਾਕੇ ਦੇ ਨਾਂ 'ਤੇ ਨਦੀਆਂ ਜਾਣੀਆਂ ਜਾਂਦੀਆਂ ਨੇ, ਪਰ ਉਹ ਵੀ ਇੱਕ ਦਿਨ ਸਾਗਰ ਦਾ ਰੂਪ ਹੋ ਜਾਂਦੀਆਂ ਨੇ, ਸਾਗਰ ਦੇ ਵਿੱਚ ਲੀਨ ਹੋ ਜਾਂਦੀਆਂ। ਪਰਮਾਤਮਾ ਦਾ ਕੋਈ ਮਜਹਬ ਨਹੀਂ ਹੁੰਦਾ।